ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ DPC Punjabi ਤੇ ਤੁਹਾਨੂੰ ਅਸੀਂ ਲੈ ਕੇ ਆਏ ਆ ਅੱਜ ਫਿਰ ਇੱਕ ਬਹੁਤ ਹੀ ਖੂਬਸੂਰਤ ਮੰਦਿਰ ਦੇ ਦਰਸ਼ਨ ਕਰਾਉਣ, ਜੋ ਕਿ ਲక్ష్ਮੀ ਨਾਰਾਇਣ ਮੰਦਿਰ ਦੇ ਨਾਂ ਦੇ ਨਾਲ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਪ੍ਰਾਚੀਨ ਮੰਦਿਰ ਦੱਸਿਆ ਜਾਂਦਾ। ਇਸ ਮੰਦਿਰ ਦੇ ਇਤਿਹਾਸ ਤੇ ਵੀ ਗੱਲ ਕਰਾਂਗੇ ਤੇ ਇਹ ਮੰਦਿਰ ਕਿੱਥੇ ਆ ਉਹਦੇ ਤੇ ਵੀ ਗੱਲ ਕਰਾਂਗੇ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਲక్ష్ਮੀ ਨਾਰਾਇਣ ਮੰਦਿਰ, ਜੋ ਕਿ ਬਹੁਤ ਹੀ ਖੂਬਸੂਰਤ ਜਿਹੜਾ ਆ ਉਹ ਇੱਕ ਪੁਰਾਤਨ ਦਿੱਖ ਵਾਲੇ ਸਰੋਵਰ ਦੇ ਵਿੱਚ ਜਿਹੜਾ ਆ ਇਹ ਮੰਦਿਰ ਆ। ਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਇੱਥੋਂ ਦੀ ਮੇਨ ਤੇ ਮੁੱਖ ਗੱਲ ਹੈ ਜਿਹੜੀ ਉਹ ਹੈਗੀ ਇੱਥੇ ਜਿਹੜੀ ਹੈ ਅ, ਮਛਲੀਆਂ, ਬਹੁਤ ਜ਼ਿਆਦਾ ਮਛਲੀਆਂ ਜਿਹੜੀਆਂ ਨੇ ਕਹਿੰਦੇ ਨੇ ਇੱਥੇ ਅ, ਮਿਲਦੀਆਂ ਨੇ ਤੇ ਬਹੁਤ ਸਾਰੀਆਂ ਮਛਲੀਆਂ ਜਿਹੜੀਆਂ ਨੇ ਉਹ ਇੱਥੇ ਅ, ਦੇਖੀਆਂ ਜਾਂਦੀਆਂ ਨੇ। ਤੇ ਆਓ ਚੱਲਦੇ ਹਾਂ ਦੋਸਤੋ ਤੇ ਤੁਹਾਨੂੰ ਜਿਹੜਾ ਆ ਉਹ ਦਰਸ਼ਨ ਦਿਦਾਰੇ ਕਰਾਉਂਦੇ ਆ ਲక్ష్ਮੀ ਨਾਰਾਇਣ ਮੰਦਿਰ ਦੇ। ਤੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਇਸ ਟਾਈਮ ਅਸੀਂ ਜਿਹੜਾ ਆ ਉਹ ਪਹੁੰਚੇ ਹੋਏ ਆ ਤੇ ਦਰਸ਼ਨ ਤੁਹਾਨੂੰ ਜਿਹੜੀ ਕਰਵਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰਦੇ ਆ। ਤੇ ਆਓ ਚੱਲਦੇ ਆ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਤੇ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਕਰਵਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਇਹਦਾ ਇਤਿਹਾਸ ਆ ਉਹਦੇ ਤੇ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਜ਼ਿਆਦਾ ਖੂਬਸੂਰਤ ਜਿਹੜਾ ਆ ਪੁਰਾਤਨ ਬੋਹੜ ਨੇ ਜਿਹੜੇ ਇਹਦੇ ਆਲੇ ਦੁਆਲੇ, ਬਹੁਤ ਜ਼ਿਆਦਾ ਪੁਰਾਤਨ ਬੋਹੜ ਤੁਸੀਂ ਦੇਖਦੇ ਪਏ ਹੋ, ਇੱਧਰ ਵੀ ਦੇਖਦੇ ਪਏ ਹੋ। ਤੇ ਜੇਕਰ ਚਾਰ ਚੁਫੇਰੇ ਦੇਖ ਲਈਏ ਤੇ ਪਿੱਪਲ ਤੇ ਬੋਹੜ ਜਿਹੜੇ ਨੇ ਉਹ ਬਹੁਤ ਜ਼ਿਆਦਾ ਨੇ ਤੇ ਬਹੁਤ ਹੀ ਸ਼ਾਂਤਮਈ ਏਰੀਏ ਦੇ ਵਿੱਚ ਜਿਹੜਾ ਆ ਇਹ ਪੁਰਾਤਨ ਮੰਦਿਰ ਆ ਜਿਹੜਾ ਇਹ ਲక్ష్ਮੀ ਨਾਰਾਇਣ ਮੰਦਿਰ, ਤੇ ਨਾਲ ਦੀ ਨਾਲ ਸ਼ੰਕਰ ਭਗਵਾਨ ਜੀ ਦਾ ਵੀ ਮੰਦਿਰ ਆ। ਪਰ ਤੁਹਾਨੂੰ ਜਿਹੜੀ ਇੱਥੋਂ ਦੀ ਕਹਾਣੀ ਹੈ ਉਹ ਵੀ ਸੁਣਾਵਾਂਗੇ। ਤੇ ਪਹਿਲਾਂ ਜਿਹੜੇ ਅਸੀਂ ਤੁਹਾਨੂੰ ਜਿਹੜੇ ਆ ਅੰਦਰੋਂ ਦਰਸ਼ਨ ਕਰਵਾਉਂਦੇ ਆ, ਜਿਹੜੇ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਜਿਹੜੇ ਦਰਸ਼ਨ ਅਸੀਂ ਤੁਹਾਨੂੰ ਕਰਵਾਉਂਦੇ ਆ। ਤੇ ਦਰਸ਼ਨ ਕਰੋ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ। ਜੈ ਜੈਕਾਰ, ਹਰ ਹਰ ਮਹਾਦੇਵ, ਹਰ ਹਰ ਵਿਸ਼ਨੂੰ ਭਗਵਾਨ ਆਏ ਨਮः। ਤੇ ਬਹੁਤ ਹੀ ਖੂਬਸੂਰਤ ਰਾਧਾ ਕ੍ਰਿਸ਼ਨ ਜੀ ਦੇ ਦਰਸ਼ਨ ਕਰਦੇ ਪਏ ਹੋ ਤੁਸੀਂ। ਇਹ ਕ੍ਰਿਸ਼ਨਾ ਮੰਦਿਰ ਦੇ ਜਿਹੜੇ ਆ ਉਹ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਪਏ ਆ। ਤੁਸੀਂ ਮੇਰੇ ਨਾਲ ਇਸ ਟਾਈਮ ਦਰਸ਼ਨ ਕਰਦੇ ਪਏ ਹੋ ਤੇ ਦਰਸ਼ਨ ਤੁਸੀਂ ਕੀਤੇ ਨੇ ਮੇਰੇ ਨਾਲ ਇਸ ਟਾਈਮ ਕ੍ਰਿਸ਼ਨਾ ਮੰਦਿਰ ਦੇ, ਜੋ ਕਿ ਬਹੁਤ ਹੀ ਖੂਬਸੂਰਤ ਮੰਦਿਰ ਜਿਹੜਾ ਆ। ਤੇ ਤੁਸੀਂ ਦੇਖਦੇ ਪਏ ਵੀ ਇੱਥੇ ਜਿਹੜਾ ਮੰਦਿਰ ਹੈ ਉਹ ਬਹੁਤ ਹੀ ਪੁਰਾਤਨ ਤੇ ਬਹੁਤ ਹੀ ਇਤਿਹਾਸਿਕ ਸਥਾਨ ਜਿਹੜਾ ਹੈ ਦੱਸਿਆ ਜਾਂਦਾ ਆ। ਤੇ ਖਾਸ ਕਰਕੇ ਜਿਹੜਾ ਇਹ ਮੰਦਿਰ ਆ ਇਹ ਤੁਸੀਂ ਦੇਖਦੇ ਪਏ ਹੋ ਕਿ ਇੱਕ ਸਰੋਵਰ ਦੇ ਵਿੱਚ ਆ, ਪੁਰਾਤਨ ਸਰੋਵਰ ਆ ਇੱਥੇ। ਤੇ ਤੇ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਪੁਰਾਤਨ ਮੰਦਿਰ ਦੇ ਜਿਹੜੇ ਦਰਸ਼ਨ ਜਿਹੜੇ ਆ ਉਹ ਤੁਹਾਨੂੰ ਅਸੀਂ ਕਰਵਾਉਂਦੇ ਪਏ ਆ। ਤੇ ਬਹੁਤ ਸਾਰੀ ਸੰਗਤ ਇੱਥੇ ਆਣ ਕੇ ਜਿਹੜਾ ਆ ਉਹ ਦਰਸ਼ਨ ਦੀਦਾਰੇ ਕਰਦੀ ਹੈ ਤੇ ਤੁਸੀਂ ਵੀ ਦਰਸ਼ਨ ਦੀਦਾਰੇ ਸਾਡੇ ਨਾਲ ਕਰਦੇ ਪਏ ਹੋ। ਤੇ ਇਹ ਮੰਦਿਰ ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਹੈ ਲక్ష్ਮੀ ਨਾਰਾਇਣ ਮੰਦਿਰ। ਤੇ ਲక్ష్ਮੀ ਨਾਰਾਇਣ ਮੰਦਿਰ ਦੇ ਜਿਹੜੇ ਆ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਜਿਹੜੇ ਆ ਉਹ ਕਰਵਾ ਰਹੇ ਹਾਂ।
ਤੇ ਕਰੋ ਦਰਸ਼ਨ ਮਛਲੀਆਂ ਦੇ। ਤੇ ਤੁਹਾਨੂੰ ਜਿਹੜੇ ਆ ਉਹ ਇਸ ਜਿਹੜਾ ਆ ਤਲਾਅ ਦੇ ਵਿੱਚ, ਜਿਹੜਾ ਇਸ ਸਰੋਵਰ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਮੱਛੀ ਹੈ ਉਹ ਇੱਥੇ ਦਰਸ਼ਨ ਦੇ ਰਹੀ ਹੈ। ਤੇ ਬਹੁਤ ਹੀ ਖੂਬਸੂਰਤ ਜਿਹੜਾ ਆ ਇਹ ਮੱਛੀਆਂ ਵਾਲਾ ਤਲਾਅ ਖਾਸ ਕਰਕੇ ਇਹਨੂੰ ਕਿਹਾ ਜਾਂਦਾ ਆ। ਤੇ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਇੱਧਰ ਮੱਛੀਆਂ ਵਾਲੇ ਤਲਾਅ ਦੇ ਜਿਹੜੇ ਦਰਸ਼ਨ ਕਰਦੇ ਪਏ ਹੋ। ਤੇ ਸਾਡੇ ਨਾਲ ਜਿਹੜੀ ਟੀਮ ਪਹੁੰਚੀ ਹੋਈ ਹੈ, ਉਹ ਟੀਮ ਇਸ ਟਾਈਮ ਜਿਹੜਾ ਆ ਇਹਨਾਂ ਨੂੰ ਜਿਹੜਾ ਆ ਭੋਜਨ ਪਾ ਰਹੀ ਹੈ। ਤੇ ਮੱਛੀਆਂ ਦੇ ਜਿਹੜੇ ਦਰਸ਼ਨ ਹੈ ਤੁਸੀਂ ਕਰਦੇ ਪਏ ਹੋ ਕਿ ਕਿੰਨੀ ਖੂਬਸੂਰਤ ਰੰਗ ਬਰੰਗੀ ਜਿਹੜੀ ਮੱਛੀ ਹੈ, ਚਿੱਟੀਆਂ, ਲਾਲ ਤੇ ਬਹੁਤ ਸਾਰੀਆਂ ਮੱਛੀਆਂ ਜਿਹੜੀਆਂ ਨੇ ਉਹ ਤੁਸੀਂ ਦੇਖਦੇ ਪਏ ਹੋ ਤੇ ਦਰਸ਼ਨ ਦੀਦਾਰੇ ਕਰਦੇ ਪਏ ਹੋ। ਨੌਜਵਾਨ ਜਿਹੜੇ ਸਾਡੇ ਨਾਲ ਸਾਡੀ ਟੀਮ ਹੈ ਜਿਹੜੀ, ਉਹ ਇਸ ਟਾਈਮ ਜਿਹੜਾ ਆ ਭੋਜਨ ਜਿਹੜਾ ਆ ਇਹਨਾਂ ਨੂੰ ਪਾ ਰਹੀ ਹੈ। ਇਹਨਾਂ ਦੇ ਲਈ ਸਪੈਸ਼ਲ ਜਿਹੜੀਆਂ ਫੁੱਲੀਆਂ ਨੇ ਉਹ ਬਣੀਆਂ ਹੋਈਆਂ ਨੇ, ਜਿਹੜੀਆਂ ਕਿ ਮੱਛੀਆਂ ਨੂੰ ਪਾਈਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖਦੇ ਪਏ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਇੱਥੇ ਮਛਲੀ ਹੈ। ਤੇ ਇਹਨਾਂ ਮਛਲੀਆਂ ਦੀ ਵੀ ਕਹਾਣੀ ਜਿਹੜੀ ਉਹ ਬੜੀ ਹੀ ਵਧੀਆ ਹੈ, ਕਿਉਂਕਿ ਇਹ ਨੈਚੁਰਲ ਤਰੀਕੇ ਨਾਲ ਕਿਸੇ ਨੇ ਕਹਿੰਦੇ ਨੇ ਇਹ ਮੱਛੀਆਂ ਇੱਥੇ ਪਾਈਆਂ ਨਹੀਂ, ਇਹ ਕੁਦਰਤੀ ਮਛਲੀਆਂ ਨੇ। ਗੋਲਡਨ ਸੁਨਹਿਰੀ ਮੱਛੀਆਂ ਨੇ, ਰੈੱਡ ਮੱਛੀਆਂ ਨੇ, ਵਾਈਟ ਮੱਛੀਆਂ ਨੇ। ਤੇ ਕਹਿਣ ਤੋਂ ਮਤਲਬ ਵੀ ਬਹੁਤ ਜ਼ਿਆਦਾ ਜਿਹੜੀ ਫਿਸ਼ਿਜ਼ ਨੇ ਇੱਥੇ ਦੇਖਣ ਵਾਲੀਆਂ। ਤੇ ਜਿਹੜੀ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਅਲੱਗ ਹੀ ਜਿਹੜਾ ਇੱਥੋਂ ਦੀ ਵੇਵਜ਼ ਆ ਜਿਹੜੀਆਂ ਉਹ ਆ ਰਹੀਆਂ ਨੇ। ਤੇ ਬਹੁਤ ਹੀ ਜ਼ਿਆਦਾ ਖੂਬਸੂਰਤ ਮੰਦਿਰ ਦੇ ਜਿਹੜੇ ਆ ਤੁਸੀਂ ਦਰਸ਼ਨ ਜਿਹੜੇ ਉਹ ਮੇਰੇ ਨਾਲ ਕਰਦੇ ਪਏ ਹੋ। ਉਹਨਾਂ ਸੁੱਟ ਲਓ। ਤੁਹਾਡੇ ਜਿਹੜੇ ਆ ਉਹ ਭਾਗ ਧੰਨ ਹੋ ਜਾਂਦੇ ਇਹਨਾਂ ਮਛਲੀਆਂ ਦੇ ਦਰਸ਼ਨ ਦੀਦਾਰਿਆਂ ਦੇ ਨਾਲ ਹੀ ਜਿਹੜੇ ਆ ਧੰਨ ਹੋ ਜਾਂਦੇ ਆ ਭਾਗ, ਕਿਉਂਕਿ ਇਹ ਮਛਲੀਆਂ ਕੁਦਰਤੀ ਨੇ। ਇਹਦੇ ਤੇ ਵੀ ਜਿਹੜੀ ਗੱਲਬਾਤ ਤੁਹਾਨੂੰ ਦੱਸਣਾ ਵੀ ਇਹ ਮਛਲੀਆਂ ਜਿਹੜੀਆਂ ਨੇ ਕੀ ਨੇ ਤੇ ਕਿਸ ਤਰ੍ਹਾਂ ਨੇ, ਉਹ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਮੇਰੇ ਨਾਲ ਇਸ ਟਾਈਮ ਮੇਰੇ ਕੈਮਰਾਮੈਨ ਜਿਹੜੇ ਉਹ ਵੀਡੀਓ ਕਰਦੇ ਪਏ ਨੇ ਤੇ ਲਗਾਤਾਰ ਅਸੀਂ ਤੁਹਾਨੂੰ ਜਿਹੜੀ ਹੈ ਉਹ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਪਏ ਹਾਂ। ਦਰਬਾਰ ਦੇ ਵਿੱਚੋਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੀ ਜਿਹੜੀ ਮਛਲੀ ਹੈ ਇੱਥੇ ਦਿਖਾਈ ਦੇ ਰਹੀ ਹੈ ਤੇ ਖੂਬਸੂਰਤ ਜਿਹੜਾ ਨਜ਼ਾਰਾ ਆ ਇੱਥੇ ਬਣਿਆ ਹੋਇਆ ਆ। ਦਰਸ਼ਨ ਕਰਦੇ ਪਏ ਤੁਸੀਂ ਲਕਸ਼ਮੀ ਨਾਰਾਇਣ ਮੰਦਿਰ ਦੇ ਇੱਕ ਸਰੋਵਰ ਦੇ ਤੇ ਕੁਦਰਤੀ ਸਰੋਵਰ ਤੇ ਕੁਦਰਤੀ ਜਿਹੜਾ ਮੱਛੀਆਂ ਦਾ ਇੱਥੇ ਬਹਾਵ ਜਿਹੜਾ ਨਜ਼ਾਰਾ ਉਹ ਦੇਖਣ ਨੂੰ ਮਿਲਿਆ। ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ, ਬਣੇ ਰਹੋ ਇਸੇ ਤਰ੍ਹਾਂ ਸਾਡੇ ਚੈਨਲ ਦੇ ਨਾਲ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਥਾਵਾਂ ਤੋਂ ਜਿਹੜੇ ਆ ਉਹ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਆ, ਪ੍ਰਾਚੀਨ ਮੰਦਿਰਾਂ ਦੇ ਦਰਸ਼ਨ ਕਰਵਾਉਂਦੇ ਆ। ਤੇ ਅੱਜ ਅਸੀਂ ਪਹੁੰਚੇ ਹੋਏ ਆ ਮਛਲੀਆਂ ਵਾਲੇ ਮੰਦਿਰ ਦੇ ਵਿੱਚ ਤੇ ਇੱਥੋਂ ਦਾ ਇਤਿਹਾਸ ਕੀ ਹੈ ਉਹ 'ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਦੇ ਆ। ਨਾਲ ਦੀ ਨਾਲ ਜਿਹੜਾ ਆ ਉਹ ਤੁਹਾਨੂੰ ਦਰਸ਼ਨ ਵੀ ਕਰਵਾਈ ਜਾਂਦੇ ਆ। ਤੇ ਮੇਰੇ ਨਾਲ ਇਸ ਟਾਈਮ ਪੰਡਤ ਜੀ ਬੈਠੇ ਹੋਏ ਨੇ ਤੇ ਪੰਡਤ ਜੀ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਪੰਡਤ ਜੀ, ਰਾਮ ਰਾਮ।
सीताराम जी।
ਪੰਡਤ ਜੀ, ਇਸ ਮੰਦਿਰ ਬਾਰੇ ਜਿਹੜਾ ਆ ਉਹ ਇਤਿਹਾਸ ਤੇ ਚਾਨਣਾ ਪਾਇਓ।
इतिहास इस तरह जी, ये पहले कोई बाबा जी रहते थे सदियों पुराने, पता नहीं हमारे बाबा दादा परदादा ने किसी ने नहीं देखा।
जो बाबा थे वो गांव में रखे थे, धूने वाले बाबा थे, जो कहते थे वो होता था। उन्होंने ये मछली का तालाब में मंदिर बना हुआ है ना बीच में, उन्होंने उसी वक्त निर्माण किया था, बना नहीं है। तो अभी बीस साल का जो कमेटी वालों ने इस मंदिर का निर्माण किया। तो बाकी बाबा जी बम बम बाबा जी हमारे जहाँ अब विराजमान हैं, उन्होंने भी शिव मंदिर, हनुमान मंदिर और समाधियों का निर्माण करवाया। अभी जहाँ बहुत दूर दूर से, दिल्ली, जम्मू से, मतलब हिमाचल से सभी बहनें भाई जहाँ पहुँच रहे हैं और मछलियों का आनंद देख रहे हैं।
ਪੰਡਿਤ ਜੀ, ਜਿਵੇਂ ਕਿ ਅ, ਕਿਹਾ ਜਾ ਰਿਹਾ ਵੀ ਇੱਥੇ ਜਿਹੜੀਆਂ ਮਛਲੀਆਂ ਨੇ ਇਹ ਕੁਦਰਤੀ ਤੌਰ ਤੇ ਅਸਮਾਨੋਂ ਹੀ ਆਈਆਂ।
हाँ जी, पहले मछलियाँ थी बीच में, फिर मंदिर बनने के कारण फिर बहुत ज़्यादा हो गया, बहुत बड़ी हो गया। हाँ, पहले भी था मछली।
किसी ने मछली डाली तो नहीं है जहाँ?
नहीं नहीं, हाँ, किसी ने नहीं देखा किसी ने कहाँ से आई है कहाँ से नहीं।
कुदरती मछलियाँ सारी।
मंदिर बनने के बाद ये मछली तैयार हो गई, इतनी इतनी बड़ी हो गई।
तो जिनकी हम समाधि पे बैठे हों बाबा जीवन दास जी, ये कौन थे?
यही बाबा थे ना पहले वाले, ये हमारे दादा परदादा किसी ने नहीं देखा है, पता नहीं कि कौन सी सदियों से मतलब पहले रहते थे जहाँ। वो ये बाबा थे ना जो किसी की फसलें उड़ उजड़ जाती थी उसी गेहूँ चराते थे, बाबा बालकनाथ जैसे वैसे वक्त होती थी। कहते थे बारिश पड़े, उसी वक्त बारिश पड़ती थी। हाँ, वो अपना अंग अंग मतलब बिखार कर सोते थे और रात को आठ बजे से बाद किसी को आने नहीं देते थे। और बाद में उसके बाद आठ से नौ बजे के बाद कोई आता है, आया कोई वहाँ, जहाँ जहाँ बाबा थे वहाँ वहाँ समा गए, वो आदमी भी समा गया।
तो ये है बाबा ਜੀਵਨ ਦਾਸ ਜੀ ਕੀ ਕਹਾਣੀ ਹੈ ਜੋ। ਅ, ਦੋਸਤੋ, ਇਸ ਟਾਈਮ ਜਿਹੜੀ ਤੁਸੀਂ ਅ, ਦਰਸ਼ਨ ਕਰ ਰਹੇ ਹੋ ਇਸ ਸਥਾਨ ਦੀ ਜਿਹੜੀ ਮਹਿਮਾ ਆ ਉਹ ਬਾਬਾ ਜੀਵਨ ਦਾਸ ਜੀ ਦੇ ਨਾਲ ਅ, ਜਿਹੜੀ ਹੈ ਉਹ ਜੁੜਦੀ ਹੈ। ਬਾਬਾ ਜੀਵਨ ਦਾਸ ਜੀ ਜਿਹੜੇ ਸਦੀਆਂ ਸਾਲ ਪੁਰਾਣੇ ਜਿਹੜੇ ਇੱਥੇ ਰਹਿੰਦੇ ਸੀ ਤੇ ਜਦੋਂ ਕਹਿੰਦੇ ਨੇ ਵੀ ਕਿਸਾਨਾਂ ਦੀਆਂ ਫਸਲਾਂ ਕੰਮ ਖਰਾਬ ਹੋ ਜਾਂਦਾ ਸੀ ਜਾਂ ਉੱਜੜ ਜਾਂਦੀਆਂ ਸੀ ਤੇ ਫਿਰ ਉਹਨਾਂ ਨੂੰ ਬਹਾਲ ਵੀ ਆਪਣੀ ਸ਼ਕਤੀ ਦੇ ਨਾਲ ਕਰ ਦਿੰਦੇ ਸੀ। ਜੇ ਕਿਤੇ ਸੋਕਾ ਪੈ ਜਾਂਦਾ ਸੀ ਤੇ ਉਹ ਕਹਿ ਦਿੰਦੇ ਸੀ ਵੀ ਮੀਂਹ ਪੈਣਾ ਚਾਹੀਦਾ ਤੇ ਮੀਂਹ ਪੈ ਜਾਂਦਾ ਸੀ, ਕਿਉਂਕਿ ਉਹਨਾਂ ਦੀ ਜ਼ਿਆਦਾ ਬਹੁਤ ਜ਼ਿਆਦਾ ਮਹਿਮਾ ਸੀ। ਤੇ ਉਸੇ ਮਹਿਮਾ ਤੋਂ ਬਾਅਦ ਜਿਹੜਾ ਆ ਉਹਨਾਂ ਨੇ ਇਹ ਜੋ ਲక్ష్ਮੀ ਨਾਰਾਇਣ ਜੀ ਦਾ ਮੰਦਿਰ ਤੁਸੀਂ ਅ, ਦਰਸ਼ਨ ਕੀਤੇ ਨੇ, ਉਹ ਲక్ష్ਮੀ ਨਾਰਾਇਣ ਦਾ ਮੰਦਿਰ ਦੀ ਜਿਹੜੀ ਉਹਨਾਂ ਨੇ ਹੀ ਉੱਥੇ ਸਥਾਪਨਾ ਜਿਹੜੀ ਕੀਤੀ, ਪਰ ਮੰਦਿਰ ਜਿਹੜਾ ਬਣਿਆ ਨਹੀਂ ਸੀ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਮੇਟੀ ਨੇ ਜਿਹੜਾ ਆ ਸਰੋਵਰ ਦੇ ਵਿੱਚ ਅ, ਜਿਹੜਾ ਆ ਉਹ ਮੰਦਿਰ ਬਣਾ ਦਿੱਤਾ। ਤੇ ਦੂਸਰੀ ਮਹਿਮਾ ਜਿਹੜੀ ਅਸੀਂ ਆਲੇ ਦੁਆਲੇ ਤੋਂ ਪਿੰਡ ਦੇ ਲੋਕਾਂ ਤੋਂ ਵੀ ਸ਼ਾਇਦ ਸੁਣੀ ਵੀ ਇੱਥੇ ਜਿੰਨੀਆਂ ਵੀ ਮਛਲੀਆਂ ਨੇ ਉਹ ਕਿੱਥੋਂ ਆਈਆਂ, ਕਿੱਦਾਂ ਆਈਆਂ, ਤਲਾਅ ਦੇ ਵਿੱਚ, ਸਰੋਵਰ ਦੇ ਵਿੱਚ ਕੁਦਰਤੀ ਤੌਰ 'ਤੇ ਨੇ, ਕਿਸੇ ਨੇ ਪਾਈਆਂ ਨਹੀਂ ਤੇ ਇਹੀ ਮਛਲੀਆਂ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਵੱਡੀਆਂ ਹੋ ਰਹੀਆਂ। ਜ਼ਿਆਦਾਤਰ ਮਹਿਮਾ ਪਰ ਲੋਕੀ ਮਛਲੀਆਂ ਦੇਖਣ ਦੇ ਵਾਸਤੇ
हाँ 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 हाँ, मछलियाँ देखने वास्ते आते हैं।
ਜ਼ਿਆਦਾਤਰ, ਕਿਉਂਕਿ ਕਾਫੀ ਜ਼ਿਆਦਾ ਆਕਰਸ਼ਣ ਤੇ ਖਿੱਚ ਦਾ ਕੇਂਦਰ ਨੇ।
हाँ जी, हाँ जी।
तो अब अब सेवा कौन करते हैं?
अब हम हैं अश्विनी कुमार।
अश्विनी कुमार जी।
हाँ जी, पंडित जी। हाँ जी।
तो अ, अभी कौन कौन सा मंदिर जहाँ पे है?
जहाँ हनुमान जी का मंदिर है, शनिदेव का मंदिर है, भोलेनाथ जी का मंदिर है और दो समाधि हैं। माँ भगवती दुर्गा का मंदिर है, तो सरस्वती का है और माता शीतला का है और लक्ष्मी नारायण जी।
ते पंडित जी अ, बाबा जी की समाधि भी है और एक जीवन दास जी की है।
बाबा की समाधि है। हाँ, बैसाखी गिरी जी की।
बैसाखी गिरी जी।
हाँ जी।
बैसाखी गिरी जी इनके बाद आए।
हाँ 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 इनके बाद आए हैं।
ठीक है। पंडित जी, अ, जैसे कि पहले बाबा जी वर देते थे, मींह आ जाता था, जैसे कि फसलें भी ठीक हो जाती थी, कुदरती करिश्मे जो बाबा जी की शक्ति चमत्कार थे, अब भी लोगों की मनोकामना पूरी होती है?
हाँ, बिल्कुल बिल्कुल, अभी भी होती है। हाँ।
कैसी मनोकामना?
कोई भी मन्नत कर ले उसकी पूरी होती है। हाँ, बाबा का ये धूना उसी वक्त का चल रहा है, इसी से हम किसी को विभूति भी दे देना वो भी गुण लग जाती है। हाँ, गुणकारी है। हाँ, धू- धूना अभी भी चल रहा है उसी वक्त का। हाँ, धूना बंद नहीं हुआ न। हाँ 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 हाँ।
अ, सबसे बड़ी बात है कि बाबा जीवन दास जी तो अ, हमारे जीवन में नहीं है, संसार से यात्रा पूरी करने के बाद वो चले गए, लेकिन उनका एक धूना है जो आजीवन भर चल रहा है, आज भी चल रहा है। जब से बाबा जीवन दास जी जहाँ से गए हैं तब से लेके आज तक लगातार धूना चल रहा है। और धूने की शक्ति कहते हैं कि जहाँ पर जहाँ भी धूने होते हैं परमात्मा के, वहाँ वहाँ तक जो है चमत्कार ज़रूर होते हैं। यही कहानी। और अपने दर्शकों को कुछ कहना चाहोगे?
और क्या कहूँ मैं, बाकी सब ठीक ठाक, भगवान की दया है। हाँ, और सभी की मनोकामनाएं पूर्ण होती है। और जन्माष्टमी और शिवरात्रि को जहाँ अच्छे अच्छा प्रोग्राम होते हैं, भंडारे होते हैं, बहुत तगड़े भंडारे होते हैं। हाँ।
तो काफ़ी संगत आती है?
हाँ, काफ़ी संगत आती है जी, जहाँ कोई किसी को कोई पता नहीं कौन चीज़ छोड़ गया है, कौन नहीं छोड़ गया है। हाँ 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 अभी भी बाहर से कोई भी आता है, मेहमान आता है, वो देख लेता है किसी किसी की कमी है, वो खुद ही बनाकर चला जाता है। किसी को मालूम नहीं होता अभी बनाया या नहीं बनाया। पंखा ख़राब हुआ, किसी ने देख लिया पंखा ख़राब है, कोई लगा गया, कोई पता नहीं किसने लगाया किसने नहीं लगाया। ऐसा।
गुप्त सेवा चलती
हाँ हाँ चलती रहती है।
हाँ, बहुत बढ़िया।
हाँ जी हाँ जी।
तो अ, बाबा जीवन दास जी के बाद अ, अब के समय आप सेवा कर रहे हैं?
हाँ जी।
आपके परिवार में कर रहे हैं सारे सेवा? आप कौन से जहाँ बाबा जीवन दास जी की अ, मतलब खानदान से?
हाँ, नहीं, मैं नहीं नहीं नहीं, हम अलग है ना, हम पंडित है ना।
सेवा- सेवा।
हाँ हाँ, सेवा है हाँ। और बाकी ये बाबा जी बैठे हुए हैं, बैसाखी गिरी के बाद ये बाबा जी आ गए। हाँ ये भी, ये तो बैठे बाबा जी बैठे रहते हैं धूने पर, इनका कोई काम नहीं। हमारा पूजा का सब सभी काम हो रहा है।
हाँ, पूजा
हम्म, आरती आरती हो गई। हाँ हाँ, शाम को चार आर पाँच आरती होती है, सुबह भी पाँच आरती होती है।
ठीक है।
हाँ।
कौन गांव का नाम क्या है?
बड़ोई गांव।
बड़ोई?
बड़ोई बड़ोई।
बड़ोई गांव।
हाँ।
और मेन गांव का, आसपास का कोई गांव जो मशहूर हो?
हाँ, ये तो मछली का तालाब वैसे मशहूर है। हाँ, अभी हाँ अभी मशहूर हो गया अभी। हाँ।
ਅ, ਦੋਸਤੋ, ਤੁਸੀਂ ਇਸ ਟਾਈਮ ਦੇਖਦੇ ਪਏ ਹੋ DPC Punjabi ਤੇ DPC Punjabi ਤੇ ਅਸੀਂ ਜਿਵੇਂ ਕਿ ਤੁਹਾਨੂੰ ਲਗਾਤਾਰ ਜਿਹੜਾ ਇਤਿਹਾਸਕ ਅਸਥਾਨਾਂ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਮਸਲੀਆਂ ਵਾਲੇ ਮੰਦਿਰ ਤੋਂ ਜਿਹੜੇ ਦਰਸ਼ਨ ਕਰਵਾਏ ਨੇ। ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਲਕਸ਼ਮੀ ਲక్ష్ਮੀ ਨਾਰਾਇਣ ਮੰਦਿਰ मंगनी वाले।
ਨਾਰਾਇਣ ਮੰਦਿਰ। ਮੰਗਣੀ ਵਾਲੇ। हाँ।
मंगनी वाले मंदिर में हम बैठे हुए हैं, तो वहाँ पे आपको दर्शन दीदारे कराए हैं। आपको ये दर्शन दीदारे कैसे लगे, भगवान की कृपा कैसी लगी, अपने कमेंट ज़रूर करना। अगर आपको भी कोई दुख तकलीफ़ है तो आप यहाँ पे आके अपनी मन्नत मांग सकते हो, वो भगवान पूरी ज़रूर करेंगे। मैं हूँ आपका धर्मजीत डीपी, कैमरामैन रजत के साथ। धन्यवाद।